ਸਾਰੇ ਕੌਂਸਲ ਸਾਹਿਬਾਨ, ਸਾਹਨੀ ਸਾਹਿਬ ਦੇ ਨਾਲ ਸਾਡੀ ਟੀਮ ਆਈ ਵੀ, ਇਹਨਾਂ ਦਾ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹ ਪਹਿਲਾਂ ਵੀ ਸਾਡੇ ਮੁਲਾਜ਼ਮਾਂ ਨਾਲ, ਸਾਥੀਆਂ ਨਾਲ ਸਾਥ ਸਹਿਯੋਗ ਦੇਣ ਦੇ ਨਾਲ ਹਮੇਸ਼ਾ ਖੜ੍ਹੇ ਹੈ, ਕਿਉਂਕਿ ਇਹਨਾਂ ਦਾ ਸਾਥ ਜ਼ਰੂਰੀ ਹੈ, ਕਿਉਂਕਿ ਇਹ ਸ਼ਹਿਰ ਦੇ ਵਿੱਚ ਮੁਖੀ ਹੋਣ ਦੇ ਖਾਤਰ, ਕਿਉਂਕਿ ਇਹਨਾਂ ਦੇ ਸਾਰੇ ਦਾ ਬਰਡਨ ਪਿਆ ਵਾ ਸ਼ਹਿਰ ਦਾ, ਸ਼ਹਿਰ ਦੀ ਸਾਫ਼ ਸਫਾਈ ਦਾ, ਦਿਨ ਤਿਉਹਾਰ ਆ ਰਹੇ ਹੈ, ਕਿ ਅਸੀਂ ਇਹਨਾਂ ਦਾ ਸਮਰਥਨ ਇਸ ਇਹ ਬਹੁਤ ਬਹੁਤ ਧੰਨਵਾਦ ਕਰਦੇ, ਕਿਉਂਕਿ ਬਰਡਨ ਜਿਹੜੇ ਸ਼ਹਿਰ ਦੀ ਪਬਲਿਕ ਨੇ ਇੱਕ ਐਮਸੀ ਸਾਹਿਬਾਨ ਦੇ ਹੋਣ ਦੇ ਖਾਤਰ ਸਾਰਿਆਂ ਨੇ ਪਹਿਲਾਂ ਇਹਨਾਂ ਨੂੰ ਹੀ ਪੁੱਛਿਆ ਜਾਣਾ, ਉਹ ਬਰਡਨ ਇਹਨਾਂ ਤੇ ਪੈਣਾ, ਇਹਨਾਂ ਨੇ ਸਾਡੇ ਤੇ ਪਾਣਾ। ਔਰ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਸ਼ਹਿਰ ਦਾ ਮਾਹੌਲ ਨਾ ਜਲਦ ਤੋਂ ਜਲਦ ਠੀਕ ਕੀਤਾ ਜਾਵੇ, ਵੀ ਨਹੀਂ ਕੀਤਾ ਪ੍ਰਸ਼ਾਸਨ ਔਰ ਆਪ ਜ਼ਿੰਮੇਵਾਰ ਹੋਏਗਾ।
ਅੱਜ ਤੁਸੀਂ ਸਮਰਥਨ ਦੇਣ ਆਏ ਹੋ ਇਸ ਹੜਤਾਲ ਨੂੰ, ਕੀ ਕਹਿਣਾ ਚਾਹੁੰਦੇ ਹੋ?
ਅੱਜ ਜਿਹੜੀ ਸਾਡੇ ਕੌਂਸਲ ਦੇ ਮੁਲਾਜ਼ਮਾਂ ਨੇ ਹੜਤਾਲ ਰੱਖੀ ਹੈ, ਮੈਂ ਅੱਜ ਪੂਰੇ ਆਪਣੇ ਐਮਸੀ ਸਾਹਿਬਾਨ ਦੇ ਨਾਲ ਇਸ ਹੜਤਾਲ ਦੇ ਸਟ੍ਰਾਈਕ ਦੇ ਵਿੱਚ ਸ਼ਾਮਲ ਹੋਇਆ ਹਾਂ ਔਰ ਮੈਂ ਇਹਨਾਂ ਨੂੰ ਇੱਕ ਯਕੀਨ ਦਿਵਾਉਣ ਆਇਆ ਹਾਂ ਕਿ ਇਹ ਜਿਹੜਾ ਹਾਊਸ ਹੈ ਸਾਡਾ, ਕੌਂਸਲ ਦੀ ਜਿਹੜੇ ਸਾਡੇ ਮੈਂਬਰ ਸਾਹਿਬਾਨ ਹੈ, ਉਹ ਤੁਹਾਡੇ ਹੈ, ਕੋਈ ਬਾਹਰ ਦਾ ਨਹੀਂ ਹੈ। ਜੋ ਤੁਸੀਂ ਕਹੋਗੇ ਅਸੀਂ ਉਹ ਕਰਾਂਗੇ ਮੁਲਾਜ਼ਮਾਂ ਲਈ। ਪਹਿਲੇ ਵੀ ਕੀਤਾ ਹੈ, ਹੁਣ ਵੀ ਕਰਾਂਗੇ ਔਰ ਜਿੰਨਾ ਵੀ ਸਾਡੇ ਕੋਲੋਂ ਜੋ ਕੁਛ ਇਹ ਚਾਹੁੰਦੇ ਹੋਏ, ਅਸੀਂ ਇਹਨਾਂ ਦੇ ਨਾਲ ਹਾਂ। ਧੰਨਵਾਦ।
ਨਾਮ ਬੋਲੋ।
ਜੋਧਾ ਸਿੰਘ।
ਜੋਧਾ ਸਿੰਘ, ਦੱਸੋ, ਜਿਹੜੀ ਹੜਤਾਲ ਕਰ ਰਹੇ ਹੋ, ਕਾਰਨ ਕੀ ਹੈ ਔਰ ਕਿੰਨੇ ਦਿਨ ਚੱਲੂਗੀ ਹੜਤਾਲ?
ਇਹ ਜੀ ਹੜਤਾਲ ਦਾ ਆਪਣਾ, ਹੜਤਾਲ ਤਾਂ ਜਿਹੜੀ ਹੈ ਜੀ ਆਪਣਾ ਹਾਈ ਕਮਾਂਡ ਨਾਲ ਅੱਜ ਸਾਡੇ ਬੰਦੇ ਮੀਟਿੰਗ ਕਰਨ ਗਏ ਆ, ਸਾਡੇ ਪ੍ਰਧਾਨ, ਤੇ ਜੋ ਵੀ ਉਹਨਾਂ ਦਾ ਫੈਸਲਾ ਹੋਊਗਾ ਇਹ ਆਪਾਂ ਉਦੋਂ ਤੱਕ ਚਲਾਵਾਂਗੇ। ਇਹ ਜਿਹੜੀ ਹੜਤਾਲ ਹੈ, ਇਹ ਜਿਹੜੇ ਸਰਕਾਰ ਨੇ ਇੱਕ ਆਪਣਾ ਟੈਂਡਰ ਲਾਇਆ, ਉਹ ਵੀ ਡਾਇਰੈਕਟਰ ਆਫਿਸ ਚੋਂ, ਵੀ ਜਿੰਨੇ ਵੀ ਨਗਰ ਨਿਗਮ ਹੈ, ਨਗਰ ਕੌਂਸਲਾਂ ਦੇ ਵਿੱਚ ਕੰਮ ਹੈ ਜਿਹੜੇ ਆਊਟਸੋਰਸ ਰਾਹੀਂ, ਉਹ ਇੱਕ ਕੰਪਨੀ ਨੂੰ ਦੇ ਕੇ ਤੇ ਇੱਕ ਕੰਪਨੀ ਨੂੰ ਦੇ ਕੇ ਵੀ ਉੱਥੋਂ ਕੰਮ ਕਰਾਇਆ ਜਾਵੇ। ਇਸ ਕਰਕੇ ਇਹ ਸਾਡੀ ਨੀਤੀਆਂ ਦੇ ਖਿਲਾਫ ਹੈ ਔਰ ਇਹ ਸਾਡੇ ਮੁਲਾਜ਼ਮਾਂ ਨਾਲ ਸ਼ਰੇਆਮ ਧੱਕਾ ਆ ਤੇ ਉਸ ਖਿਲਾਫ ਅਸੀਂ ਪਏ ਆ ਵੀ ਇਸ ਮਤੇ ਨੂੰ, ਜਿਹੜੇ ਟੈਂਡਰ ਨੂੰ ਰੱਦ ਕੀਤਾ ਜਾਵੇ।
ਤੇ ਕਿੰਨੇ ਦਿਨ ਚੱਲੂਗੀ ਹੜਤਾਲ ਜਾਂ ਕੋਈ
ਇਹ ਨਿਸ਼ਚਿਤ ਕੋਈ ਨਹੀਂ, ਅੱਜ ਡਿਸਾਈਡ ਹੋਊਗਾ। ਸਾਡੇ ਪੰਜਾਬ ਸੰਗਠਨ ਦੀ ਕੌਂਸਲਾਂ ਦੀ ਮੀਟਿੰਗ ਹੈ ਅੱਜ, ਉਹ ਅੱਜ ਲੁਧਿਆਣੇ ਗਏ ਆ, ਲੁਧਿਆਣੇ ਗਏ ਆ। ਉਸ ਤੋਂ ਬਾਅਦ ਜਦੋਂ ਆਉਣਗੇ, ਉਹ ਸਾਨੂੰ ਫਿਰ ਦੱਸਣਗੇ। ਇਹ ਮੈਨੂੰ ਤਾਂ ਜਿੱਥੇ ਤੱਕ ਉਮੀਦ ਹੈ ਕਿ ਇਹ ਜਦ ਤਾਈਂ ਟੈਂਡਰ ਰੱਦ ਨਹੀਂ ਹੁੰਦੇ, ਉਦੋਂ ਤੱਕ ਹੜਤਾਲ ਚੱਲੂਗੀ ਇਹ।
ਸੰਜੇ ਸਾਹਨੀ ਜੀ ਦੀ ਅਗਵਾਈ ਦੇ ਵਿੱਚ ਤੁਹਾਨੂੰ ਭਰਾਵਾਂ ਨੂੰ ਸਮਰਥਨ ਦੇਣ ਦੇ ਲਈ ਹਾਜ਼ਰ ਹੋਏ ਹਾਂ। ਸਾਥੀਓ, ਇਹ ਜਦੋਂ ਸਰਕਾਰ ਬਦਲੀ ਹੈ, ਸਾਰਿਆਂ ਨੇ ਬੜੀਆਂ ਉਮੀਦਾਂ ਦੇ ਨਾਲ ਸਰਕਾਰ ਨੂੰ ਬਦਲਿਆ। ਸਾਰਿਆਂ ਨੂੰ ਇੱਕ ਬੜੀ ਲੋੜ ਸੀ, ਸਾਰਿਆਂ ਨੂੰ ਇੱਕ ਲੱਗਦਾ ਸੀਗਾ ਕਿ ਪੰਜਾਬ ਦੇ ਵਿੱਚ ਬੜੀ ਲਹਿਰ ਆਊਗੀ। ਜਿੰਨੀਆਂ ਤੁਸੀਂ ਉਮੀਦਾਂ ਰੱਖੀਆਂ ਸੀ, ਜਿੰਨਾ ਤੁਹਾਨੂੰ ਚਾਅ ਸੀ, ਤੁਸੀਂ ਕੁਝ ਨਹੀਂ ਦੇਖਿਆ। ਤੁਸੀਂ ਇੱਕੋ ਹੀ ਬਟਨ ਦੇਖਿਆ, ਸਾਰੇ ਪੰਜਾਬ ਨੇ ਇੱਕੋ ਹੀ ਬਟਨ ਦੇਖਿਆ, ਝਾੜੂ। ਉਹਨਾਂ ਨੂੰ ਕੁਝ ਨਹੀਂ ਦਿਖਿਆ ਹੈਗਾ। ਸਾਰੇ ਭੁੱਲ ਗਏ ਕਿਹਨੇ ਸਰਕਾਰ ਪੰਜਾਬ ਲਈ ਕੀ ਕੀਤਾ, ਕਿਹਨੇ ਕਿਸ ਲਈ ਕਿਆ ਕੀਤਾ, ਸਾਰਾ ਭੁੱਲ ਗਏ। ਕਹਿੰਦੇ ਇੱਕ ਵਾਰੀ ਇਹਨਾਂ ਨੂੰ ਮੌਕਾ ਦੇਣਾ। ਇਹਨਾਂ ਨੂੰ ਮੌਕਾ ਦਿੱਤਾ। ਚਲੋ, ਇਹ ਆਪਣਾ ਟਾਈਮ ਹੌਲੀ ਹੌਲੀ ਟਪਾਉਂਦੇ ਰਹੇ। ਅਸੀਂ ਵੀ ਕਹਿੰਦੇ ਰਹੇ, ਸਾਰੇ ਕਹਿੰਦੇ ਰਹੇ, ਨਵੇਂ ਆ, ਹੋ ਜਾਊਗਾ, ਹੋ ਜਾਊਗਾ, ਹੋ ਜਾਊਗਾ। ਲੇਕਿਨ ਜਦੋਂ ਦਿੱਲੀ ਵਾਲਿਆਂ ਨੇ ਨਕਾਰ ਕੇ ਭੇਜੇ ਹੈ, ਦਿੱਲੀ ਵਾਲਿਆਂ ਨੇ ਜਿਹੜੇ ਤਿੰਨ, ਕੇਜਰੀਵਾਲ ਸਾਹਿਬ, ਸਿਸੋਦੀਆ ਜੀ, ਇਹ ਤੇਰੇ ਤਿੰਨ ਜਿਹੜੇ ਨਕਾਰ ਕੇ ਭੇਜੇ ਆ, ਉੱਥੋਂ ਤੋਂ ਭੱਜ ਕੇ ਆ ਗਏ। ਇਹਨਾਂ ਨੇ ਪੰਜਾਬ ਤੇ ਆ ਕੇ ਡਾਕਾ ਮਾਰਨਾ ਸ਼ੁਰੂ ਕਰ ਦਿੱਤਾ। ਇਹਨਾਂ ਨੇ ਸਭ ਤੋਂ ਪਹਿਲਾਂ ਆ ਕੇ, ਤੁਸੀਂ ਧਿਆਨ ਦਿਓ ਇੱਕ ਮੇਰੀ ਗੱਲ ਦੇ ਵਿੱਚ, ਇਹਨਾਂ ਨੇ ਜਿਹੜੀ ਪੰਜਾਬ ਦੀ ਕਾਬਲੀਅਤ ਹੈ, ਉਹਨਾਂ ਨੇ ਬਿਲਕੁਲ ਹੀ ਨਕਾਰ ਦਿੱਤਾ। ਜਿੰਨੇ ਵੀ ਪੰਜਾਬ ਦੇ ਜਿੰਨੇ ਵੀ ਅਹੁਦੇ ਹੈਗੇ ਆ, ਜਿੰਨੇ ਵੀ ਪੰਜਾਬ ਦੀਆਂ ਚੇਅਰਮੈਨੀਆਂ, ਜਿੰਨੀਆਂ ਬੜੀਆਂ ਬੜੀਆਂ ਸੰਵਿਧਾਨਿਕ ਪੋਸਟਾਂ, ਉਹ ਦਿੱਲੀ ਤੋਂ ਲਿਆ ਕੇ ਬੰਦੇ ਲਗਾ ਦਿੱਤੇ। ਕਿਆ ਪੰਜਾਬ ਦੇ ਵਿੱਚ
ਦੇਖ ਲਓ ਕਿਆ ਹਾਲ ਹੋਇਆ ਵਾ ਝਾੜੂ ਵਾਲਿਆਂ ਦਾ, ਸਾਰੇ ਵਰਕਰਾਂ ਦਾ, ਸਾਡੇ ਜਿਹੜੇ ਸਫਾਈ ਕਰਦੇ ਵਰਕਰ। 10,000 ਦੇ ਵਿੱਚ ਕਿਆ ਗੁਜ਼ਾਰਾ ਏ 10,000 ਦੇ ਵਿੱਚ? ਭਗਵੰਤ ਮਾਨ ਜੀ ਨੇ ਕਿਹਾ ਸੀ, ਆਂਦੇ ਹੀ 60 ਦਿਨਾਂ ਦੇ ਵਿੱਚ ਹਰੇ ਪੈਨ ਨਾਲ ਆਂਦੇ ਹੀ ਪੱਕੇ ਕਰੂੰਗੇ, ਪੂਰੇ ਪੰਜਾਬ 'ਚ ਝਾੜੂ ਵਾਲਾ ਬੰਦਾ ਕੋਈ ਰਹੂਗਾ ਨਹੀਂ, ਸਾਰੇ ਬੰਦੇ ਪੱਕੇ ਕਰੂਗੇ। ਪਰ ਅੱਜ ਦੇਖ ਲਓ, ਅੱਜ ਕਿਆ ਪੋਜੀਸ਼ਨ ਹੋਈ ਵੀ, ਕਿੱਦਾਂ ਬਿਲੂ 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 10।